ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਮੌਸਮ ਕਾਫੀ ਹੱਦ ਤੱਕ ਸਾਫ਼ ਦਿਖਾਈ ਦੇ ਰਿਹਾ। ਫਿਲਹਾਲ ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਸਿਸਟਮ ਨੇ, ਪੱਛਮੀ ਸਿਸਟਮ ਵੀ ਬਣੇ ਹੋਏ ਨੇ ਵੈਸਟਰਨ ਡਿਸਟਰਬੈਂਸ ਦੇ, ਤੇ ਅੱਜ ਰਾਤ ਕਿਸੇ ਤਰੀਕੇ ਦੀ ਕਾਰਵਾਈ ਮੀਂਹ ਦੀ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਨਹੀਂ ਦੇ ਰਹੀ। ਤੁਸੀਂ ਦੇਖ ਸਕਦੇ ਹੋ ਮੌਸਮ ਸਾਫ਼ ਹੈ। ਤੇ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਪਹਾੜੀ ਖੇਤਰਾਂ ਜਿਹੜੇ ਸਿਸਟਮ ਨੇ ਉਹ ਵੀ ਪੰਜਾਬ ਤੋਂ ਹੁਣ ਫਿਲਹਾਲ ਕਾਫੀ ਦੂਰ ਦਿਖਾਈ ਦੇ ਰਹੇ ਨੇ, ਕਿਉਂਕਿ ਇਸ ਸਮੇਂ ਜਿਹੜੀ ਹਵਾ ਚੱਲ ਰਹੀ ਹੈ ਉਹ ਉੱਤਰ ਪੱਛਮੀ ਹਵਾ ਚੱਲ ਰਹੀ, ਜਿਸ ਦੇ ਕਾਰਨ ਹਵਾ ਦੇ ਕਾਰਨ ਸਿਸਟਮ ਨੂੰ ਪਿੱਛੇ ਨੂੰ ਧੱਕਾ ਪਿਆ। ਪਰ ਜਿਵੇਂ ਜਿਵੇਂ ਅੱਜ ਗਰਮੀ ਦੇਖੀ ਗਈ ਹੈ, ਚੁਤਾਲੀ ਤੋਂ ਪੰਤਾਲੀ ਡਿਗਰੀ ਤਾਪਮਾਨ ਬਠਿੰਡਾ, ਸੰਗਰੂਰ ਇਲਾਕੇ ਵਿੱਚ ਦੇਖਿਆ ਗਿਆ, ਤਾਂ ਰਾਤ ਦੇ ਸਮੇਂ ਵੀ ਜਿਹੜਾ ਐਵਰੇਜ ਤਾਪਮਾਨ ਪੰਜਾਬ ਦੇ ਵਿੱਚ ਅੱਜ ਦੇਖਿਆ ਜਾਵੇਗਾ ਉਹ ਲਗਭਗ ਅਠਾਈ ਡਿਗਰੀ ਤੱਕ ਹੈ। ਕਾਫੀ ਜ਼ਿਆਦਾ ਗਰਮੀ ਅੱਜ ਰਾਤ ਬਣਦੀ ਹੋਈ ਦਿਖਾਈ ਦੇਵੇਗੀ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਹਵਾ ਦਾ ਰੁੱਖ ਵੀ ਸਵੇਰ ਦੇ ਸਮੇਂ ਹੁਣ ਦੱਖਣ ਪੂਰਬੀ ਹੁੰਦਾ ਦਿਖਾਈ ਦੇ ਰਿਹਾ। ਸਵੇਰ ਦੇ ਸਮੇਂ ਜਾਂ ਕਹਿ ਲਈਏ ਲਗਭਗ ਆਪਾਂ ਤੜਕੇ ਦੇ ਸਮੇਂ ਹਵਾ ਜਿਹੜੀ ਉਹ ਦੱਖਣ ਪੂਰਬੀ ਚੱਲਣੀ ਸ਼ੁਰੂ ਹੋ ਜਾਵੇਗੀ, ਜਿਸ ਦੇ ਨਾਲ ਨਮੀ ਦੀ ਮਾਤਰਾ ਵਧੇਗੀ ਤੇ ਕੱਲ੍ਹ ਦੁਪਹਿਰ ਤੋਂ ਬਾਅਦ ਮੀਂਹ ਦੇ ਹਾਲਾਤ ਨੇ। ਅੱਜ ਰਾਤ ਪਰ ਕਿਸੇ ਤਰੀਕੇ ਦੀ ਅਜਿਹੀ ਕਾਰਵਾਈ ਨਹੀਂ ਹੋ ਰਹੀ, ਮੌਸਮ ਜ਼ਿਆਦਾਤਰ ਸਾਫ਼ ਹੈ ਤੇ ਨਾਲ ਦੀ ਨਾਲ ਬੱਦਲਵਾਈ ਦਾ ਵੀ ਰੁੱਖ ਥੋੜ੍ਹਾ ਬਹੁਤਾ ਪੰਜਾਬ ਦੇ ਉੱਪਰ ਹਲਕਾ ਦਰਮਿਆਨਾ ਦੇਖਣ ਨੂੰ ਮਿਲੇਗਾ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਪੂਰਬੀ ਹਵਾ ਚੱਲਣੀ ਸ਼ੁਰੂ ਹੋ ਜਾਵੇਗੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਗਰਮੀ ਦਾ ਕਿਵੇਂ ਦਾ ਰੁੱਖ ਹੈ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਦਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਲਾਈਕ ਕਰ ਲਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਇਸ ਤੋਂ ਇਲਾਵਾ ਉੱਨੀ ਤੋਂ ਲੈ ਕੇ ਇੱਕੀ ਤੱਕ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ। ਉਹ ਮੀਂਹ ਦਾ ਅਲਰਟ ਕਿਵੇਂ ਦਾ ਹੈ, ਉਹ ਤੁਹਾਨੂੰ ਅਸੀਂ ਪਹਿਲਾਂ ਵੀਡੀਓ ਪਾ ਕੇ ਜਾਗਰੂਕ ਕਰ ਚੁੱਕੇ ਹਾਂ, ਉਹ ਵੀਡੀਓ ਵੀ ਦੇਖ ਲਿਓ। ਤੇ ਆਉਂਦੀ ਵੀਡੀਓ ਦੇ ਲਈ ਲਗਾਤਾਰ ਚੈਨਲ ਨੂੰ ਦੇਖਦੇ ਰਿਹਾ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਸਵੇਰ ਦੇ ਸਮੇਂ ਕੱਲ੍ਹ ਦੀ ਜਾਣਕਾਰੀ ਲੈ ਕੇ ਜਲਦ ਮਿਲਾਂਗੇ, ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ। ਜੋ ਵੀ ਜਾਣਕਾਰੀ ਹੋਵੇਗੀ ਕੱਲ੍ਹ ਨੂੰ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਧੰਨਵਾਦ ਜੀ।